ਮੇਰਾ ਨਾਮ ਸਰ ਰਾਹੁਲਾ ਪਿੰਡ ਕਿਹੜਾ ਪਿੰਡ ਮੇਰਾ ਚੰਦੇਲੀ ਹੈ ਜੀ ਹਾਂਜੀ ਕੀ ਮਾਮਲਾ ਜੀ ਸਰ ਮਾਮਲਾ ਹੈ ਮੇਰੀ ਘਰਵਾਲੀ ਦੇ ਨਾਲ ਮੇਰਾ ਥੋੜਾ ਜਿਆਦਾ ਜਿੱਦਾਂ ਨਾ ਇਸ਼ੂ ਚੱਲਦਾ ਸੀਗਾ ਤੇ ਉਹ ਇਸ ਟਾਈਮ ਉਸਨੇ ਆਪਣੀ ਮੈਰਿਜ ਕਰਾ ਕੇ ਨਾ ਚਿੱਤੋਪਿੰਡ ਦੇ ਵਿੱਚ ਬੈਠ ਗਈ ਆ ਤੇ ਬਿਗੈਰ ਮੇਤੋ ਡਬੋਸ ਲੈ ਤੇ ਉਸਦੇ ਨਾਲ ਮੈਨੂੰ ਪਤਾ ਲੱਗਾ ਵੀ ਇਹਦੇ ਪਹਿਲੇ ਵੀ ਕਈ ਵਿਆਹ ਹੋ ਚੁੱਕੇ ਨੇ ਤੇ ਇਸ ਕਰਕੇ ਮੈਨੂੰ ਇਹਨਾਂ ਝਾਸੇ ਦੇ ਵਿੱਚ ਲੈ ਲਏ ਜਿਹਨਾਂ ਨੇ ਬਹੁਤ ਤਗੜੀ ਫਰੋੜੇ ਆ ਧੰਦਾ ਕਰਦੀ ਆ ਤੇ ਇਸ ਇੱਕ ਝਾਸੇ ਦੇ ਵਿੱਚ ਕੋਈ ਹੋਰ ਨਾ ਫਸ ਸਕੇ ਇਹ ਕਰਕੇ ਮੈਂ ਆਪਣੀ ਕਦੋਂ ਤੁਹਾਡੀ ਮੈਰਿਜ ਸੀ ਇਹਨਾਂ ਨਾਲ ਅੱਜ ਤੋਂ 3 ਸਾਲ ਪਹਿਲਾਂ ਹੋਈ ਸੀ ਜੀ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਬਾਰੇ ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਲੱਗਾ ਵੀ ਇਹ ਕਹਿੰਦੀ ਸੀ ਕਿ ਮੇਰੇ ਕਟਾਰੀਆਂ ਦੇ ਵਿੱਚ ਮੇਰੀ ਭੈਣ ਦੇ ਦੋ ਨਿਆਣੇ ਆ ਜਿਹੜੀ ਜਿਸ ਦਾ ਨਾਂ ਰੀਨਾ ਆ ਤੇ ਆਪਣਾ ਨਾਂ ਵੀ ਇਹ ਰੀਨਾ ਹੀ ਦੱਸਦੀ ਹੁੰਦੀ ਸੀ ਸਾਨੂੰ ਤੇ ਉਹ ਕਹਿੰਦੀ ਵੀ ਇੱਕ ਏਕਮ ਆ ਇੱਕ ਹੈਗਾ ਮੰਨਾ ਦੋ ਮੁੰਡੇ ਆ ਜੀ ਇਹਦੇ ਉਹ ਕਟਾਰੀਆਂ ਦੇ ਵਿੱਚ ਕਹਿੰਦੀ ਮੇਰੇ ਡੈਡੀ ਨੇ ਮੈਨੂੰ ਸਾਂਭ ਨੂੰ ਉੱਥੇ ਬਿਠਾ ਲਿਆ ਹੋਇਆ ਆ ਵੀ ਮੇਰੀ ਮੈਰਿਜ ਨਹੀਂ ਹੋਈ ਉੱਥੇ ਤੇ ਉਹ ਇੰਨਾ ਕਹਿਣ ਤੋਂ ਬਾਅਦ ਵੀ ਜਿੱਦਾਂ ਸਾਨੂੰ ਹਸਪੀਟਲ ਦੇ ਵਿੱਚ ਇਹ ਟੱਕਰੀ ਸੀਗੀ ਤੇ ਉੱਥੇ ਥੋੜੀ ਬਹੁਤ ਗੱਲਬਾਤ ਹੋ ਕੇ ਜਿੱਦਾਂ ਸਾਣਾ ਘਰ-ਬਾਰ ਆਣ ਜਾਣਾ ਸ਼ੁਰੂ ਹੋ ਗਿਆ ਤੇ ਚੋਂ ਬਾਹਰ ਜਾਣ ਤੋਂ ਬਾਅਦ ਚਾਰਕ ਚਾਰ ਮਹੀਨੇ ਰਹੀ ਹੈ ਜਾਂ 8 ਮਹੀਨੇ ਰਹੀ ਹੈ ਉੱਤੇ ਉਹ ਸਾਨੂੰ ਕੋਈ ਖਬਰ ਤਾਰ ਨਹੀਂ ਸੀ ਸਾਨੂੰ WhatsApp ਦੇ ਉੱਤੇ ਗੱਲ ਕਰਦੀ ਰਹਿੰਦੀ ਸੀ ਕਿ ਤੇ ਇਹਨੇ ਆਡੀਓ ਕਾਲ ਕਰਨੀ WhatsApp ਤੇ ਵੀਡੀਓ ਕਾਲ ਨੂੰ ਹਮੇਸ਼ਾ ਹੀ ਮਨਾ ਕਰ ਦਿੰਦੀ ਮੈਡਮ ਮਨਾ ਕਰਦੀ ਆ ਜੇ ਤੇ ਕੈਮਰੇ ਲੱਗੇ ਆ ਇਧਰ ਕੋਈ ਕੁਝ ਪੱਜ ਪਾ ਕੇ ਨਾ ਇਹ ਆਪਣਾ ਟਾਲ ਦਿੰਦੀ ਸੀ ਵੀ ਮੇਰੀ ਵੀਡੀਓ ਕਾਲ ਨਾ ਹੋਵੇ ਜਿਸ ਦਿਨ ਫੜੀ ਗਈ ਆ ਇਹ ਉਸ ਦਿਨ ਸਾਡੇ ਨਾਲ ਦੁਪਹਿਰ ਨੂੰ ਗੱਲ ਕੀਤੀ ਐ ਇਸਨੇ ਵੀ ਸਾਰੇ ਕਰਨਾ ਗੱਲ ਕੀਤੀ ਸਾਰੇ ਘਰ ਦੇ ਮੈਂਬਰਾਂ ਨਾਲ ਗੱਲ ਕੀਤੀ ਮੇਰਾ ਛੋਟਾ ਭਰਾ ਬ੍ਰਦਰ ਮੇਰਾ ਸੂਹ ਦਿੱਤੀ ਸੀ ਕਿਸੇ ਨੇ ਵੀ ਉਸ ਚਿੱਤੋ ਪਿੰਡ ਦੇ ਵਿੱਚ ਤੁਹਾਡੀ ਬੌਟੀ ਨੇ ਵਿਆਹ ਕਰਾਇਆ ਹੋਇਆ ਵੀ ਉੱਥੇ ਜਾ ਕੇ ਵੀ ਮੈਂ ਉਹਨੂੰ ਭੇਜਿਆ ਮੈਂ ਕਿਹਾ ਤੂੰ ਜਾ ਕੇ ਦੇਖ ਕੇ ਆ ਵੀ ਕੋਈ ਕਰ ਗੱਲ ਸੱਚੀ ਤਾਂ ਨਹੀਂ ਉਹ ਪੜਤਾਲ ਕਰਨ ਵਾਸਤੇ ਗਿਆ ਤੇ ਇਹ ਗੱਲ ਸੱਚੀ ਨਿਕਲੀ ਸੀ ਇਹ ਇੱਥੇ ਆਪਣੇ ਹੋਣ ਵਾਲੇ ਹਸਬੰਦ ਦੇ ਨਾਲ ਬਹਿ ਕੇ ਚਾਹ ਪੀ ਰਹੀ ਸੀ ਮੰਜੇ ਤੇ ਬਹਿ ਕੇ ਤੇ ਉੱਥੇ ਜਾ ਕੇ ਉਹਨੇ ਜਦੋਂ ਉਹਨੇ ਛਾਪਾਂ ਮਾਰਿਆ ਤੇ ਥੱਪੜ ਧੁੱਪੜ ਮਾਰ ਕੇ ਵੀ ਆਇਆ ਇਹ ਤੇ ਉੱਥੇ ਸਰਪੰਚ ਨੇ ਮਨਾ ਕਰ ਦਿੱਤਾ ਵੀ ਏਸ ਐਸ ਆਈ ਅਵਤਾਰ ਸੀ ਗਿਆ ਉਸ ਨੂੰ ਫੋਨ ਕਰਕੇ ਵੀ ਇਹਨੂੰ ਡਰਾਇਆ ਤਮਕਾਇਆ ਵੀ ਗਿਆ ਤੇ ਉਸ ਤੋਂ ਬਾਅਦ ਮੇਰੇ ਕੋਲੋਂ 90000 ਰੁਪਇਆ ਚਿੱਤੋ ਪਿੰਡ ਦੇ ਵਿੱਚ ਬਹਿ ਕੇ ਪੁਆਏ ਆ ਮੇਰੇ ਕੋਲੋਂ ਮਨਜੀਤ ਗੌਰਸੀ ਦੇ ਨਾਮ ਤੇ ਅਕਾਊਂਟ ਆ ਉਹਦੇ ਵਿੱਚ ਇਹਨੇ ਸਕਰੀਨਸ਼ਾਟ ਲੈ ਕੇ ਸਾਰੇ ਪੁਆਏ ਆ ਵੀ ਤੇ ਇਦਾਂ ਕਰਕੇ ਇਹਦਾ ਭਰਾ ਆ ਜਾਂ ਸਕਿਉਰਟੀ ਗਾਰਡ ਆ ਸਾਡੇ ਇੱਥੇ ਵੀ ਉਹ ਪੈਸੇ ਸਾਨੂੰ ਦੇ ਦਿੰਦਾ ਆ ਸਾਡੀ ਮੈਡਮ ਇਦਾਂ ਕਰ ਲੈਂਦੀ ਆ ਫੇ ਇਹਦਾ ਕਹਿ ਕੇ ਇਹਨ ਮੇਰੇ ਤੋਂ ਪੈਸੇ ਚਾਂਸੇ ਦੇ ਵਿੱਚ ਲੈ ਲਏ ਆ ਹਾਂ ਤੁਸੀਂ ਜਦੋਂ ਇੰਡੀਆ ਆ ਗਈ ਹੈ ਤੇ ਉਸ ਵੇਲੇ ਉਹਤਵਾ ਤੁਹਾਡਾ ਮਿਲਿਆ ਕਿ ਹਾਂਜੀ ਇੰਡੀਆ ਜਦੋਂ ਆ ਗਈ ਸੀ ਕਿ ਮੇਰਾ ਮਾਲ ਪਰ ਥਾਣੇ ਦੇ ਵਿੱਚ ਰਾਜੀਨਾਮਾ ਹੋਇਆ ਸੀਗਾ ਜੀ ਤੇ ਅਫਸਰ ਦਲਵਾਗਰਾਏ ਆ ਜੀ ਉਹਨਾਂ ਦੇ ਉਹਨਾਂ ਨੇ ਕੀਤਾ ਸੀਗਾ ਮੇਰਾ ਰਾਜੀਨਾਮਾ ਰਾਜੀਨਾਮਾ ਹੋਣ ਤੋਂ ਬਾਅਦ 7 ਤਰੀਕ ਨੂੰ ਵੀ ਇਹਨੇ ਜਿੱਦ ਕਰ ਲਈ ਵੀ ਮੈਲੀ ਦੇ ਵਿੱਚੋਂ ਬੂਟੇ ਦੀ ਘਰ ਵਾਲੀ ਦਾ ਫੋਨ ਆਇਆ ਜੀ 7 ਤਰੀਕ ਨੂੰ ਵੀ ਰੀਨਾ ਅੱਜ 7 ਤਰੀਕ ਅੱਜ ਉੱਥੇ ਜਾਣਾ ਆ ਤੇ ਇਹਨੇ ਪਹਿਲਾਂ ਤਾਂ 9 ਵਜੇ ਤੱਕ ਇਹ ਸੁੱਤੀ ਰਹੀ ਬੈੱਡ ਤੇ ਮੈਂ ਕਹਾਂ ਚੱਲ ਉੱਠ ਕੇ ਚਾਹ ਪਾਣੀ ਬਣਾ ਵੀ ਏਦਾਂ ਦਾ ਕਰ ਕੇ ਵੀ ਉੱਠ ਚਾਹ ਪਾਣੀ ਬਣਾ ਲਈਏ ਤੇ ਇਹ ਕਹਿੰਦੀ ਮੇਰੀ ਸਿਹਤ ਠੀਕ ਨਹੀਂ ਹੈ ਤੇ ਮੇਰਾ ਸਿਰ ਬਹੁਤ ਦੁਖ ਰਿਹਾ ਤੇ ਮੈਂ ਕਹਾਂ ਚੱਲ ਕੋਈ ਨਹੀਂ ਚਾਹ ਪਾਣੀ ਮੈਂ ਬਣਾ ਲੈਂਦਾ ਤੈਨੂੰ ਉੱਠ ਘੜਪੇ ਤੂੰ ਉੱਠ ਕੇ ਚਾਹ ਪੀ ਚਾਹ ਪੀਤੀ ਹੈ 9:30-10 ਵਜੇ ਦਾ ਟਾਈਮ ਸੀਗਾ ਜੀ ਜਿਵੇਂ ਲੇ ਬੂਟੇ ਦੀ ਘਰ ਵਾਲੀ ਦਾ ਫੋਨ ਆਇਆ ਫਟਾਫਟ 5 ਮਿੰਟ ਦੇ ਵਿੱਚ ਤਿਆਰ ਹੋ ਕੇ ਫਟਾਫਟ ਐਕਟਵਾ ਚੱਕੀ ਤੇ ਨਾਲ ਮੈਨੂੰ ਬਿਠਾ ਲਿਆ ਲੈ ਕੇ ਚਲੀ ਗਈ ਤਿੰਨ ਚਾਰ ਦਿਨਾਂ ਤੋਂ ਇਹ ਕਹਿੰਦੀ ਸੀਗੀ ਗੱਲਬਾਤ ਤਾਂ ਬੂਟੇ ਦੀ ਘਰ ਵਾਲੀ ਪਹਿਲੇ ਤੋਂ ਹੀ ਕਰ ਰਹੀ ਸੀ ਇਹਦੇ ਨਾਲ ਵੀ ਭੈਣ ਬਣਾਈ ਜੋ ਕਹਿੰਦੀ ਮੈਂ ਵੀ ਉਹ ਗੱਲਬਾਤ ਹੁੰਦੀ ਨਹੀਂ ਹੁਣ ਤੁਹਾਡੀ ਜਿੱਦਾਂ ਥਾਣੇ ਵਿੱਚ ਗੱਲਬਾਤ ਕਿੱਥੇ ਤੱਕ ਪਹੁੰਚੀ ਹੈ ਸਾਡੀ ਥਾਣੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ ਸੀ ਰਾਜਨਾਰਮਾ ਹੋ ਗਿਆ ਥਾਣਾ ਕਿਹੜਾ ਮੰਦ ਹੈ ਥਾਣਾ ਤੁਹਾਨੂੰ ਮਾਲਪੁਰ ਪੈਂਦਾ ਜੀ ਮਾਲਪੁਰ ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਆ ਵੀ ਏਐਸਆਈ ਅਵਤਾਰ ਸਿੰਘ ਆ ਜਿਹੜਾ ਉਹ ਇਹਨਾਂ ਦਾ ਚਾਚਾ ਹੈ ਉਹ ਫੁੱਲ ਸਪੋਰਟ ਕਰ ਰਿਹਾ ਉਹ ਇਹਨਾਂ ਸਕੀਮਾਂ ਦੱਸਦਾ ਵੀ ਇੱਧਰ ਜਾ ਕੇ ਐਦਾਂ ਲੁੱਕ ਜਾਓ ਵੀ ਪੇਸ਼ ਨਹੀਂ ਹੋਣਾ ਫਲਾਨਿਆਂ ਨੇ ਹੋਣਾ ਮੈਲੀ ਪਿੰਡ ਦੀ ਪੰਚਾਇਤ ਲੈ ਕੇ ਆਂਦਾ ਜੀ ਆਪਣੇ ਪਿੰਡ ਚਿੱਤੋ ਦੀ ਕਰੇ ਪੰਚਾਇਤ ਵੀ ਨਹੀਂ ਲੈ ਕੇ ਆਇਆ ਥਾਣੇ ਦੇ ਵਿੱਚ ਹੁਣ ਤੇ ਮੰਗ ਕੀ ਕਰਦੇ ਆਂ ਮੈਂ ਮੰਗ ਕਰਦਾ ਜੀ ਮੈਨੂੰ ਇਨਸਾਫ ਜੋ ਮੇਰਾ ਨੁਕਸਾਨ ਕੀਤਾ ਉਹ ਦਿੱਤਾ ਜਾਵੇ ਇੱਕ ਮੇਰੀ ਸਕੂਟਰੀ ਆ ਮੇਰੇ ਬ੍ਰਦਰ ਦੇ ਨਾਮ ਤੇ ਆ ਜੀ ਉਹ ਲੈ ਕੇ ਗਈ ਆ ਮੇਰਾ ਮੋਬਾਈਲ ਫੋਨ ਲੈ ਕੇ ਗਈ ਆ 5000 ਰੁਪਏ ਸੀ ਉਹਦੇ ਵਿੱਚ ਤੇ ਉਹ ਲੈ ਕੇ ਮੇਰੇ ਡਾਕੂਮੈਂਟ ਏਟੀਐਮ ਵਗੈਰਾ ਸਾਰਾ ਕੁਝ ਵਿੱਚ ਆ ਮੇਰੀ ਸਕੂਟਰੀ ਦੇ ਵਿੱਚ ਆ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਇਸ ਤੋਂ ਕਿੰਨਾ ਕੁ ਨੁਕਸਾਨ ਸਾਡਾ ਸਰ ਜੀ ਉਧਰ ਬਹੁਤ ਹੋਇਆ ਵਾ ਪਰ ਇਹਨੇ ਸਾਡਾ ਦੁੱਖੀ ਬਹੁ ਕੀਤਾ ਜੀ ਤੇ ਤੋਂ ਹਸਪੀਟਲ ਦਾਖਲ ਸੀਗਾ ਤੇ ਮੇਰਾ ਵੀ ਮੁੰਡਾ ਉੱਥੇ ਸੀ ਇਹ ਵੀ ਇਹਨਾਂ ਦੇ ਵੀ ਕੁਝ ਹੋਊਗਾ ਉੱਥੇ ਕੋਈ ਪਤਾ ਨਹੀਂ ਇਹ ਵੀ ਗਈ ਹੋਇਸੀ ਉਹ ਇਸਦਾ ਰੈਡਮਟ ਸਗਾ ਹਾਂ ਹੋ ਤੇ ਇਹ ਨੇ ਜੀ ਤਾਂ ਹਸਪੀਟਲ ਦੇ ਵਿੱਚ ਟੱਕਰੀ ਸੀ ਬਮ ਜੀ ਇਹ ਮੇਰੇ ਮੁੰਡੇ ਨੂੰ ਭਰਾ ਕਹਿ ਕੇ ਬੋਲਣ ਲੱਪਈ ਤੇ ਆਂਦੇ ਸਾਲ ਨੇ ਇਹ ਰਖੜੀ ਬੰਨੀ ਮੇਰੇ ਮੁੰਡੇ ਤੇ ਤੇ ਉਹਦੇ ਆਂਦੇ ਸਾਲ ਨੂੰ ਇਹ ਕਹਿਣ ਲੱਪਈ 6 ਮਹੀਨੇ ਬਾਅਦ ਕਹਿੰਦੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਣਾ ਆ ਰਾਜਨਾ ਮੇਰਾ ਮੁੰਡਾ ਕਹਿੰਦਾ ਵੀ ਤੂੰ ਮੇਰੇ ਰਖੜੀ ਬੰਦੀ ਮੈਂ ਭੈਣ ਦੇ ਉਹਨੂੰ ਨਹੀਂ ਲਾਂਤ ਲਾ ਸਕਦਾ ਵੀ ਮੇਰੀ ਹੁਣ ਤਾਂ ਭੈਣ ਹੀ ਆ ਵੇ ਮੇਰਾ ਭਰਾ ਬਾਹਰੋਂ ਆਇਆ ਉਹਦੇ ਨਾਲ ਵਿਆਹ ਕਰਾ ਲੈਨੇ ਆ ਉਹਦੇ ਨਾਲ ਕਰ ਲੈ ਤੂੰ ਵਿਆਹ ਤੇ ਆਪਣਾ ਉਹ 10 22 ਡਾਟਾ ਇਹਨੇ ਆਪਣਾ ਬਾਈ ਡਾਟਾ ਹੀ ਦੱਸਿਆ ਕਹਿੰਦੀ ਮੈਂ ਕਟਾਰੀਆਂ ਮੇਰੀ ਭੈਣ ਵਿਆਹੀ ਸੀ ਜੀ ਤੇ ਉੱਥੇ ਜਾਣੀ ਮੇਰੀ ਭੈਣ ਗਈ ਮੁੱਕ ਉਹਦੇ ਦੋ ਮੁੰਡੇ ਆ ਮੇਰੇ ਪੇ ਨੇ ਰਾਤ ਨੂੰ ਮੈਨੂੰ ਵੇਚ ਦਿੱਤਾ ਮੇਰੇ ਪੇ ਨੇ ਮੈਨੂੰ 30000 ਰੁਪਏ ਲੈ ਕੇ ਵੇਚ ਕੇ ਕਟਾਰਿੰਗ ਭੇਜ ਦਿੱਤਾ ਨਿਆਣੇ ਸੰਭਣ ਨੂੰ ਤੇ ਕਹਿੰਦੀ ਉਹ ਮੈਨੂੰ ਮਾਰਦੇ ਕੁੱਟ ਕੇ ਸ਼ਰਾਬੀ ਬੰਦਾ ਮੈਨੂੰ ਹੱਤਪਾਈ ਕਰਦਾ ਆ ਹੁਣ ਮੈਂ ਘਰੋਂ ਆ ਗਈਆਂ ਵੀ ਮੈਂ ਹੁਣ ਫੈਕਟਰੀ 'ਚ ਕੰਮ ਕਰਦੀ ਆ ਉੱਥੇ ਕੰਮ ਕਰਦੀ ਆ ਤਾਂ ਫਿਰ ਮੈਨੂੰ ਜਾਨਿਕ ਦੋ ਰੋਟੀ ਦੀ ਲੋੜ ਆ ਮੈਨੂੰ ਤੁਸੀਂ ਅ ਰੱਖ ਲਓ ਜਾਨੀ ਆਪਣੇ ਮੁੰਡੇ ਨਾਲ ਵਿਆਹ ਕਰਾ ਲਓ ਵੀ ਮੈਂ ਚੰਗੀ ਕੁੜੀ ਆ ਮੈਂ ਕਿ ਤੂੰ ਫਰਾਡ ਤੋ ਨਹੀਂ ਕਹਿੰਦੀ ਨਹੀਂ ਕਹਿੰਦੀ ਮੇਰਾ ਸਾਰਾ ਪਾਸਾ ਡਾਟਾ ਆਹੀ ਹੈ ਮੇਰੀ ਮਾਂ ਮਰ ਗਈ ਉਹ ਹੈ ਮੇਰੀ ਮਾਂ ਨੇ ਵੀ ਦੋ ਆਦਮੀ ਕੀਤੇ ਮੇਰੇ ਪੇ ਨੇ ਆਪਣੀ ਬੋਟੀ ਨਾਲ ਮੁੰਡੇ ਦੀ ਬੜੀ ਬੋਟੀ ਨਾਲ ਵਿਆਹ ਕਰ ਲਿਆ ਤੇ ਮੇਰੀ ਮਾਂ ਨੇ ਦੋ ਆਦਮੀ ਕੀਤੇ ਮੇਰੇ ਪੇ ਨੇ ਮੇਰੀ ਮਾਂ ਕੱਢ ਦਿੱਤੀ ਸੀਗੀ ਕਹਿੰਦੀ ਹੁਣ ਸਾਡਾ ਕੋਈ ਹੋਰ ਨਹੀਂ ਰਿਹਾ ਇੱਕ ਭਾਈ ਮੇਰਾ ਕਹਿੰਦੀ ਆ ਉਹ ਡਕੇ ਤਾਂ ਦੇ ਨਾਲ ਵਾ ਗੈਂਗ ਸਿਟਾਇਰ ਪਤਾ ਨਹੀਂ ਕੀ ਉਹ ਆ ਤੇ ਬੜਾ ਅਮਲੀ ਆ ਉਹਦੀ ਕੁੜੀ ਤੀਮੀ ਮੇਰੇ ਪੇ ਨੇ ਸੰਭੀਓ ਆ ਤੁਸੀਂ ਇਹਦੇ ਵਾਰੀ ਇਨਕੁਆਰੀ ਨਹੀਂ ਕੀਤੀ ਜਿਦੋਂ ਤੁਸੀਂ ਉੱਤਵਾ ਜਿਦੋਂ ਤੁਸੀਂ ਰੇਤਾ ਕੀਤਾ ਕਿ ਨਹੀਂ ਕੀਤੀ ਸੀ ਇਨਕੁਆਰੀ ਤਾਂ ਇਦਾਂ ਨਹੀਂ ਇਹਨੇ ਦੱਸਿਆ ਸਾਨੂੰ ਕਹਿੰਦੀ ਮੇਰੀ ਮਾਂ ਮੁੱਕ ਗਈ ਹੈ ਮੇਰਾ ਪੇ ਉਹਦੇ ਨਾਲ ਕਹਿੰਦੀ ਉਹ ਸਾਨੂੰ ਬੁਲਾਉਂਦੇ ਚਲਾਉਂਦੇ ਨਹੀਂ ਮੈਨੂੰ ਬੇਦਖਲ ਕੀਤਾ ਆ ਇਦਾਂ ਕਰਕੇ ਮੈਂ ਕਿ ਚੱਲ ਕੋਈ ਨਹੀਂ ਫਿਰ ਮੇਰਾ ਛੋਟਾ ਮੁੰਡਾ ਗਿਆ ਸੀਗਾ ਇਹਦੀ ਦਾਦੀ ਜਿੰਦੀ ਸੀ ਦਾਦੀ ਨਾਲ ਗੱਲਬਾਤ ਕੀਤੀ ਪਈ ਗਰਦਾਦੀ ਨੇ ਬਈ ਕੁਝ ਦੱਸਿਆ ਕਹਿੰਦੀ ਇਹਦੀ ਮਾਂ ਜਾਨੀ ਕਿ ਦੂਜਾ ਵਿਆਹ ਕਰਾ ਲਿਆ ਮਾਂ ਨੇ ਉਹ ਮਰ ਗਈ ਦੂਜੇ ਆਦਮੀ ਕੋ ਹੁਣ ਜਿਹੜਾ ਮੁੰਡਾ ਹੈ ਮੇਰਾ ਉਹਨੇ ਇਹ ਨਹੀਂ ਦੱਸਿਆ ਵੀ ਮੇਰੀ ਪੋਤ ਨੋ ਨਾ ਰਹਿੰਦਾ ਆ ਜਾਨੀ ਕਿ ਉਦਦੇ ਉਹਨਾਂ ਕਹਿੰਦੀ ਪਈ ਆ ਕੱਲਾ ਹੁਣ ਇਹ ਕੀ ਕਰ ਸਕਦਾ ਕਹਿੰਦਾ ਕੁੜੀਆਂ ਹੁਣ ਖਰੀਆਂ ਨਹੀਂ ਹੈਗੀਆਂ ਚਾਰੇ ਭੈਣਾ ਚਾਰੇ ਭੈਣਾ ਕਹਿੰਦੀ ਇੱਦਾਂ ਵੇਚੀਆਂ ਆ ਇਹ ਹੁਣ ਮੇਰੇ ਤੋਂ ਬਾਅਦ ਫੇਰ ਕੀ ਹੋਇਆ ਮੈਰਿਜ ਲੋਗ ਮੈਰਿਜ ਮੈਂ ਫੇਰ ਅਸੀਂ ਕਰ ਲਈ ਮੈਰਿਜ ਮੈਰਿਜ ਕਰਕੇ ਲੈ ਆਏ ਫੇਰ ਇਹ ਥੋੜੇ ਦਿਨ ਤੱਕ ਸਹੀ ਰਹੀ ਜਿੱਦਾਂ ਠੀਕ ਰਹੀ ਫਿਰ ਇਹ ਜਿੱਦਾਂ ਜਿੱਦਾਂ ਆਪਣੇ ਪਿੱਛੇ ਨੂੰ ਝੂਰਣ ਲੱਪੇ ਫੋਨ ਫਾਨ ਕਰਨ ਲੱਪੇ ਸੀ ਕਟਾਰੀਆਂ ਵਾਲਿਆਂ ਨੂੰ ਤੇ ਉਹ ਦੋ ਮੁੰਡੇ ਜਿਹੜੇ ਉਹ ਵੀ ਘਰੇ ਲੈ ਆਈ ਉਹ ਪੜਨੇ ਵੀ ਪਾ ਦਿੱਤੇ ਮੇਰੇ ਮੁੰਡਾ ਕਹਿੰਦਾ ਚੱਲ ਹੋਊ ਇਹਨਾਂ ਦੀ ਮਾਂ ਮਰ ਗਈ ਕੋਈ ਗੱਲ ਨਹੀਂ ਜੇ ਉਹ ਸ਼ਰਾਬੀ ਹੋ ਨਹੀਂ ਆਪਣਾ ਦਾ ਕਹਿੰਦਾ ਸੀ ਆਪਣਾ ਲਵਾਂਗੇ ਜੇ ਤੂੰ ਮੇਰੇ ਸਾਥ ਦਉਂਗੀ ਤੇ ਇਹ ਮੁੰਡੇ ਵੀ ਅਸੀਂ ਪੜਾ ਲਿਖਾ ਲਵਾਂਗੇ ਉਹਨਾਂ ਦਾ ਨਾਮ ਲਿਖਾਇਆ ਉਹ ਮੁੰਡੇ ਸਾਡੇ ਕੋਲ ਸਾਲ ਰਹੇ ਪਰ ਸੋਹਣੇ ਰਹੇ ਇਹ ਪਤਾ ਨਹੀਂ ਉਹਨਾਂ ਨੂੰ ਵੀ ਛੱਡੇ ਆਈ ਫੇਰ ਇਹ ਪੈਸੇ ਥੇਲੇ ਲੈ ਕੇ ਜਿੱਦਾਂ ਨਾ ਇਹਦੇ ਕੋਲ 5000 ਆ ਜਾਣਾ 2000 ਆ ਜਾਣਾ ਇਹਦੇ ਛਟਕਟਾਰੀਆਂ ਨੂੰ ਦੌੜ ਜਾਣਾ ਫੇਰ ਇਹਨੇ ਕੀ ਕੀਤੇ ਮਗਰ ਉਹ ਗਹਿਣੇ ਕੱਢੇ ਮੇਰੀ ਨੋ ਲੜਾਈ ਕਰਕੇ ਚਲ ਗਈ ਸੀ ਉਹ ਵੀ ਆ ਗਈ ਸੀ ਫੇਰ ਉਹਦੇ ਕਰਕੇ ਇਹਨੇ ਗਹਿਣੇ ਕੱਢ ਲਏ ਗਹਿਣੇ ਕੱਢ ਕੇ ਫੇਰ ਇਹ ਜਿਹੜਾ ਇਸਪੁਰੀਆ ਇਹਦਾ ਬੰਦਾ ਸਾਨੂੰ ਪਤਾ ਲੱਗਾ ਬਾਅਦ ਚ ਜਿੱਲੇ ਪਾਸਪੋਰਟ ਆਸਪੋਰਟ ਬਣਾਉਂਦੇ ਸੀਗੇ ਇਹਦਾ ਬਈ ਬਾਹਰ ਨੂੰ ਇਹਨੇ ਜਾਣਾ ਆ ਤੇ ਫੇਰ ਸਾਨੂੰ ਪਤਾ ਲੱਗਾ ਬਈ ਇਸਪੁਰੀਏ ਦੇ ਨਾਲ ਵੀ ਇਹਦਾ ਵਿਆਹ ਹੋਇਆ ਆ ਤੇ ਉਹ ਦੇ ਨਾਂ ਤੇ ਜਿੱਦਾਂ ਪਾਸਪੋਰਟ ਬਣਦਾ ਮੇਰੇ ਮੁੰਡੇ ਦੇ ਨਾਂ ਤੇ ਨਹੀਂ ਬਣਦਾ ਸੀਗਾ ਪਾਸਪੋਰਟ ਮੁੰਡੇ ਨੇ ਫਿਰ ਇਨਕੁਆਰੀ ਕੀਤੀ ਤੇ ਕਹਿੰਦੇ ਤਿੰਨ ਚਾਰ ਵਾਰੀ ਪੈਸੇ ਲੈ ਇਨਕੁਆਰੀ ਕੀਤੀ ਤਾਂ ਫਿਰ ਇਹ ਕਹਿੰਦੀ ਬਈ ਉਹਦੇ ਨਾਲ ਮੇਰਾ ਇਦਾਂ ਆ ਵਿਆਹ ਹੋਇਆ ਆ ਬਈ ਉਹ ਛੜਛਡਈਆ ਹੋਇਆ ਉਹਦੇ ਨਾਲ ਮੇਰਾ ਤੇ ਮੈਂ ਉਹ ਉਹਦੇ ਨਾਂ ਤੇ ਪਾਸਪੋਰਟ ਬਣਨ ਆਇਆ ਜਿੱਦਾਂ ਘਮਕਮਾ ਕੇ ਗੱਲਾਂ ਕਰਦੀ ਹੁੰਦੀ ਸੀ ਸਾਨੂੰ ਪਤਾ ਨਹੀਂ ਲੱਗਦਾ ਸੀਗਾ ਤੇ ਉਹਨੇ ਇਹਨੇ ਪੈਸੇ ਲੈਣੇ ਬੰਦੇ ਨੇ ਤੇ ਉਹਨੂੰ 30 ਹੈ ਹਸੈਨ ਕਰ ਦੇਣੀ ਆਹ ਹਸੈਨ ਕਰ ਦੇਣੇ ਉਹਨੇ ਮੈਂ ਕਿ ਚੱਲ ਕੋਈ ਗੱਲ ਨਹੀਂ ਫੇਰ ਇਹ ਪਹਿਲਾ ਬਾਹਰ ਜਾਣ ਤੋਂ ਪਹਿਲਾਂ ਇਹ ਇੱਕ ਵਾਰੀ ਸਾਰੇ ਗਹਿਣੇ ਘਾਟੇ ਕੱਢ ਕੇ ਲੈ ਗਈ ਲੈ ਗਈ ਤਾਂ ਅਸੀਂ ਪਿੱਛੋਂ ਜਿੱਦਾਂ ਆਪਣਾ ਘਰ ਦੇਖਿਆ ਤਾਂ ਸਾਨੂੰ ਕੁਝ ਨਾ ਲੱਭਿਆ ਇਹ ਆਈ ਤਾਂ ਇਹ ਤਾਂ ਪਰਸ ਭਰਿਆ ਪਿਆ ਸੀ ਇਹ ਮੇਰੇ ਛੋਟੇ ਮੁੰਡੇ ਨੂੰ ਕੜਾ ਬਣਵਾ ਕੇ ਲਈ ਛੋਟਾ ਮੁੰਡਾ ਕਹਿੰਦਾ ਮੰਮੀ ਰੋਂਦੀ ਐ ਕਹਿੰਦੀ ਕਾਤੇ ਕਹਿੰਦੇ ਗਹਿਣੇ ਨਿਕਲ ਗਏ ਸਾਰੇ ਤੇ ਪੈਸੇ ਵੀ ਨਿਕਲ ਗਏ ਕਹਿੰਦੀ ਕੌਣ ਲੈ ਗਿਆ ਫੇਰ ਮੈਨੂੰ ਸ਼ੱਕ ਪੈ ਗਈ ਵੇ ਕੜਾ ਬਣਵਾ ਕੇ ਲਈ ਵੇ ਇਹ ਤਾਂ ਨਹੀਂ ਕਿਤੇ ਮੁੰਡਾ ਕਹਿੰਦਾ ਨਹੀਂ ਮੰਮੀ ਕਹਿੰਦੀ ਇਹਨੇ ਮੈਨੂੰ ਕੱਲਾ ਕੜਾਈ ਦਿੱਤਾ ਫੇ ਮੁੰਡਾ ਕਹਿੰਦਾ ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਪੈਸੇ ਗਹਿਣੇ ਤਾਂ ਨਹੀਂ ਤੂੰ ਲੈ ਕੇ ਗਈ ਕਹਿੰਦੀ ਗਹਿਣੇ ਨਹੀਂ ਮੈਨੂੰ ਉੱਥੇ ਠੇਕਾ ਮਿਲਦਾ ਕਟਾਰੀਆਂ ਚੋਂ ਜ਼ਮੀਨ ਦਾ ਮੈਂ ਉਹ ਠੇਕੇ ਦੇ ਪੈਸੇ ਲਿਆਈਆਂ ਅੱਛਾ ਫੇ ਇਹ ਇਸਪੁਰ ਨੂੰ ਚਲ ਗਈ ਉਸ ਬੰਦੇ ਨੂੰ ਸਾਡੇ ਗਹਿਣੇ ਵੇਚ ਕੇ ਇਹ ਮੋਟਰਸਾਈਕਲ ਕਢਾ ਕੇ ਦੇ ਕੇ ਆਈ ਉੱਥੋਂ ਫੇ ਸਾਡੀ ਬਹੁਤੀ ਨਾ ਲੜਾਈ ਹੋ ਗਈ ਬੜੀ ਨਾ ਅਸੀਂ ਉੱਥੋਂ ਚੰਦੇਲੀ ਸ਼ਿਫਟ ਹੋ ਗਏ ਇਹ ਕੁਮਿਆਲੇ ਦੀ ਗੱਲ ਵਾ ਵਿਆਹ ਕੁਮਿਆਲੇ ਹੋਇਆ ਇਹਦਾ ਉੱਥੋਂ ਫੇ ਅਸੀਂ ਚੰਦੇਲੀ ਸ਼ਿਫਟ ਹੋ ਗਏ ਉੱਥੇ ਆ ਕੇ ਫਿਰ ਇਹ ਆਪਣੀ ਕੁੜੀ ਨੂੰ ਵੀ ਲੈ ਕੇ ਆਏ ਉਹਦੇ ਬੰਦੇ ਦੇ ਪੰਜ ਨਿਆਣੇ ਆ ਕੁੜੀ ਉਹਦੀ ਘੱਟੋ ਘੱਟ 14-15 ਸਾਲ ਦੀ ਤੇ ਉਹ ਕੁੜੀ ਨੂੰ ਕਹਿੰਦੀ ਤੂੰ ਮੇਨੂੰ ਮਾਸਿਕ ਹੈ ਮਾਸਿਕ ਹੈ ਉਹਨੂੰ ਮਾਰ ਮਾਰ ਕੇ ਧਮਕਾ ਧਮਕਾ ਕੇ ਉਹ ਕਹਿੰਦੀ ਕਹਿੰਦੀ ਇਹ ਮੇਰੀ ਮੰਮੀ ਆ ਅਸੀਂ ਵੀ ਪੁੱਛਿਆ ਤਾਂ ਮਕਾਨ ਮਾਲਕ ਨਹੀਂ ਉਹਨੂੰ ਵੀ ਪੁੱਛਿਆ ਕਹਿੰਦੀ ਇਹ ਮੰਮੀ ਆ ਮੇਰੀ ਤੇ ਉੱਥੇ ਇਹਦਾ ਫੋਨ ਰੱਖਿਆ ਸੀ ਸਿਆਮ ਨੂੰ ਜਿੱਦਾਂ ਮੈਂ ਰੋਟੀ ਬਣਾਉਂਦੀ ਸੀਗੀ ਤੇ ਫੋਨ ਆਇਆ ਇਹਦਾ ਮੈਂ ਫੋਨ ਚੱਕ ਲਿਆ ਫੋਨ ਚੱਕ ਲਿਆ ਤਾਂ ਉਹ ਬੋਲਦੇ ਸੀ ਜਿਹੜੇ ਏਜੰਸੀ ਚ ਬੋਲਦੇ ਆ ਮੈਂ ਕਿਹਾ ਹਾਂਜੀ ਤੁਸੀਂ ਕੌਣ ਕਹਿੰਦਾ ਜੀ ਅਸੀਂ ਕੋਈ ਇਹਨੂੰ ਰਬੀਨਾ ਕਹਿੰਦਾ ਕੋਈ ਇਹਨੂੰ ਰੀਨਾ ਕਹਿੰਦਾ ਕੋਈ ਇਹਨੂੰ ਰੋਨਾ ਕਹਿੰਦਾ ਆ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਵੀ ਇਹ ਫਰਾਡ ਹੈ ਉਹ ਤਾਂ ਤੁਹਾਨੂੰ ਕਿੱਦਾਂ ਉਹ ਤਾਂ ਤੁਹਾਨੂੰ ਦੱਸੂਗੀ ਨਾ ਮੈਂ ਤੁਸੀਂ ਪਹਿਲੇ ਮੇਰੀ ਗੱਲ ਤਾਂ ਸੁਣੋ ਫੇਰ ਮੈਂ ਹਾਂਜੀ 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 ਮੋਟਰਸਾਈਕਲ ਦੀ ਗੱਲ ਕਰਦੇ ਕੀ ਸੀ ਹਾਂਜੀ ਹਾਂਜੀ ਫੇਰ ਮੋਟਰਸਾਈਕਲ ਵਾਲਿਆਂ ਨੂੰ ਫੋਨ ਕੀਤਾ ਕਹਿੰਦਾ ਜੀ ਇਹ ਮੇਰੇ ਇਸਪੁਰੀਏ ਦੇ ਨਾਂ ਤੇ ਰਬੀਨਾ ਦੇ ਨਾਂ ਤੇ ਮੋਟਰਸਾਈਕਲ ਆ ਇਹ ਕਢਾਇਆ ਇਹਨਾਂ ਨੇ ਖਵਿੰਦਰ ਸਿੰਘ ਦੇ ਵਾਈਫ ਆਫ ਰਵੀਨਾ ਤੁਮਾਰੀ ਹਾਂ ਇਦਾਂ ਦੱਸਿਆ ਉਹਨਾਂ ਨੇ ਤੇ ਫਿਰ ਮੇਰਾ ਤਾਂ ਪੈਰਾ ਥੱਲੇ ਮਿੱਟੀ ਨਿਕਲ ਗਈ ਮੈਂ ਗਾਣੇ ਹੀ ਲੈ ਗਈ ਕੱਢ ਕੇ ਮੈਂ ਕਿਹਤੋਂ ਪੈਸੇ ਕਿੱਥੋਂ ਆਏ ਫਿਰ ਉਹ ਤੋਂ ਬਾਅਦ ਇਹ ਜਿੱਦ ਕਰਲੇ ਵੀ ਬਾਹਰ ਜਾਣਾ ਆ ਮੈਂ ਬਾਹਰ ਜਾਣ ਤਾਂ ਜਾਦੇ ਇਹ ਕਲੇਸ਼ ਕਰਨ ਲੱਪਈ ਸਾਡੇ ਨਾਲ ਕਲੇਸ਼ ਇਹਨਾਂ ਕਰਨ ਲੱਪਈ ਮੁੰਡੇ ਨੇ ਜੇ ਇਹ ਕਹਿਣਾ ਤਾਂ ਇਹਨੇ ਆਪਣੇ ਆਪ ਨੂੰ ਗਲ ਘੋਟ ਲੈਣਾ ਫਾਂਸੀ ਲਾ ਲੈਣੀ ਮੈਂ ਮੈਂ ਜਾਣਾ ਆ ਇਦਾਂ ਕਰਨਾ ਫਿਰ ਮੇਰੇ ਮੁੰਡੇ ਨੇ ਸਲਾਹ ਬਣਾਈ ਮੈਂ ਕਿਹਾ ਕਹਿੰਦਾ ਮੰਮੀ ਜੇ ਇਦਾਂ ਕਰਦੇ ਕੱਲ ਕੁਝ ਕਰ ਲੂ ਕਹਿੰਦਾ ਨੂੰ ਭੇਜ ਦਿੰਨੇ ਚੱਲ ਇਹ ਜਿੱਦ ਪੂਰੀ ਕਰ ਲੈਨੇ ਫਿਰ ਇਹ ਬਾਹਰ ਗਈ ਉਹ ਤੋਂ ਬਾਅਦ ਇਹ ਉੱਥੇ ਗਈ ਅਸੀਂ ਖਰਚਾ ਕੁਰਜਾ ਵੀ ਚੱਕਿਆ ਚੱਕ ਕੇ ਇਹਦੇ ਦਿੱਲੀ ਤੱਕ ਮੇਰੇ ਮੁੰਡਾ ਚੜਾ ਕੇ ਵੀ ਆਇਆ ਇਹਨੂੰ ਜੋ ਵੀ ਇਹਦਾ ਖਰਚਾ ਸਤੇ ਵਿੱਚ ਤੇ ਗਈ ਲੱਗਾ ਜੋ ਵੀ ਖਰਚਾ ਲੱਗਾ ਮੇਰੇ ਮੁੰਡੇ ਨੇ ਕੀਤਾ ਬਾਹਰ ਜਾ ਕੇ ਇਹਨੇ ਸਾਨੂੰ 1 ਰੁਪਈਆ ਨਹੀਂ ਪਾਇਆ ਦੋ ਵਾਰੀ ਤਨਖਾਹ ਪਾਈ ਵੈਸੇ ਨੇ ਉਹ ਵੀ ਜਿਹਦੇ ਚੱਕਤਲ ਪੈਸੇ ਹੋਏ ਸੀ ਅੱਧੇ ਲਏ ਉਹ ਵੀ ਦੋ ਵਾਰੀ ਪੈਸੇ ਪਾ ਕੇ ਮੁੜ ਕੇ ਇਹਨੇ ਨਾ ਤਾਂ ਸਾਨੂੰ ਕੋਈ ਪੈਸਾ ਪਾਇਆ ਫਿਰ ਇਹਨੇ ਸਾਨੂੰ ਇੱਦਾਂ ਹੀ ਦੱਸ ਦਿੱਤਾ ਵੀ ਮੈਨੂੰ ਮਾਰਕੁੱਟ ਕੇ ਉਹਨਾਂ ਨੇ ਬਾਹਰ ਕੱਢ ਦਿੱਤਾ ਐਵੇਂ ਮੈਸੀ ਦੇ ਵਿੱਚ ਇੰਡੇ ਵਾਲੀ ਚ ਨਹ ਹੁਣ ਇੰਡੀਆ ਚ ਕਿੱਥੇ ਹੁਣ ਤਾਂ ਇੰਡੀਆ ਚ ਆ ਇੰਡੀਆ ਵਾਲੀ ਮੈਸੀ ਚ ਆ ਤੇ ਪਤਾ ਲੱਗਾ ਸਾਨੂੰ ਏਜੰਟ ਤੋਂ ਬਈ ਇਹ ਗਲਤ ਵੀ ਸੀਗੀ ਉਹ ਮਕਾਨ ਜੋ ਜਿੱਥੇ ਕੰਮ ਕਰਦੀ ਸੀ ਨਾ ਉਹਦੇ ਬੰਦੇ ਨਾ ਤੇ ਉਹਦੇ ਮੁੰਡੇ ਨਾਲ ਗੱਲ ਸੀ ਮੈਡਮ ਨੇ ਫੜ ਲੇ ਮਾਰ ਕੁੱਟ ਕੇ ਫੇਰ ਇਹ ਕੱਢੀ ਸੀ